ਮੇਰਾ ਨਾਂ ਜੰਗੀ ਹੈ ਜੀ, ਸਬਜ਼ੀ ਵਾਲਾ।
ਇਹ ਕਿਹੜੀ ਜਗ੍ਹਾ ਤੋਂ ਹੈ ਜੀ?
ਇਹ ਪਿੱਪਲਾਂ ਤੋਂ।
ਇਹ ਕਿੰਨਵਾਂ ਲੰਗਰ ਆਪਣਾ ਹੋਣਾ?
ਇਹ ਆਪਣਾ 19ਵਾਂ ਲੰਗਰ ਆ ਜੀ।
ਭਗਤਾਂ ਨੂੰ ਕੀ ਕਹਿਣਾ ਚਾਹੁੰਦੇ ਆ?
ਹਾਂਜੀ, ਮਹਾਮਾਈ ਦੇ ਗੁਣ ਗਾਨ ਹੀ ਗਾਉਂਦੇ ਆ ਜੀ, ਉਹਦਾ ਜਿੱਤਰਾ ਖਾਂਦੇ ਆ, ਉਹਦੇ ਗੁਣ ਪੇ ਗਾਉਂਦੇ ਆ, ਉਹੀ ਕਰਾਂਦੀ ਹੈ ਜੀ ਉਹ ਕਰਾਣਾ।
ਭਗਤਾਂ ਨੂੰ ਜੈ ਮਾਤਾ ਦੀ ਜੀ। ਇਹ ਜੋ ਲੰਗਰ ਹਰ ਸਾਲ ਦੀ ਤਰ੍ਹਾਂ ਆਪਣੇ ਪਿੱਪਲਾਂ ਵਾਲੇ 'ਚ ਲਗਾਇਆ ਜਾਂਦਾ ਹੈ ਜੀ ਔਰ ਬਹੁਤ ਸ਼ਰਧਾ ਨਾਲ ਲਗਾਇਆ ਜਾਂਦਾ ਹੈ ਜੀ ਔਰ ਹਰ ਤਰ੍ਹਾਂ ਦੀ ਤਰ੍ਹਾਂ ਨਾਲ ਭਗਤਾਂ ਦੀ ਸਹਿਯੋਗ ਨਾਲ ਲੰਗਰ ਪਿੱਪਲਾਂ ਵਾਲੇ ਵਿੱਚ ਲੱਗਦਾ ਹੈ।
ਜੈ ਮਾਤਾ ਦੀ। ਇਹ ਮਹਾਮਾਈ ਦਾ ਪਿੱਪਲਾਂ ਵਾਲੇ ਵਿੱਚ 19ਵਾਂ ਲੰਗਰ ਲਗਾਇਆ ਜਾ ਰਿਹਾ ਹੈ ਜੰਗੀ ਦੀ ਫਰੂਟ ਸ਼ੋਪ ਤੇ। ਮਹਾਮਾਈ ਦੀ ਬੜੀ ਕਿਰਪਾ, ਦਾਤੀ ਸਭ ਨੂੰ ਖੁੱਲੇ ਖਜ਼ਾਨੇ ਦੇਵੇ, ਸਭ ਦਾ ਹੀ ਭਲਾ ਕਰੇ ਮੇਰਾ ਭੋਲੇਨਾਥ, ਸਭ ਨੂੰ ਜ਼ਿਆਦਾ ਜ਼ਿਆਦਾ ਦੇਵੇ, ਬਾਬਾ ਮਿਹਰਾਂ ਕਰੇ, ਤੰਦਰੁਸਤੀਆਂ ਦੇ, ਠੰਡੇ ਝੋਲੇ ਦੇਵੇ। ਮਾਂ ਚਿੰਤਾਪੁਰਨੀ ਦੀ ਬੜੀ ਕਿਰਪਾ, ਮਿਹਨਤ ਕਰਨੇ ਆ ਜੀ ਆਪਾਂ। ਸਾਡੀ ਕੀਰਤਨ ਮੰਡਲੀ ਵੀ ਹੈ, ਸ਼ਿਵ ਸ਼ਕਤੀ ਕੀਰਤਨ ਮੰਡਲੀ ਪਿੱਪਲਾਂ ਵਾਲਾ। ਇਹ ਅਸੀਂ ਬੀਬੀਆਂ ਭੈਣਾਂ ਕੀਰਤਨ ਵੀ ਕਰੀਦਾ, ਸਭ ਦੇ ਸਹਿਯੋਗ ਨਾਲ ਅਸੀਂ ਲੰਗਰ ਲਾਉਂਦੇ ਹਾਂ। ਲੰਗਰ ਜੀ ਖੀਰ ਦਾ ਲੰਗਰ ਹੈ, ਪਾਪੜਾਂ ਦਾ ਲੰਗਰ ਹੈ, ਦਹੀਂ ਭੱਲੇ ਦਾ ਲੰਗਰ ਹੈ, ਕੇਲਿਆਂ ਦਾ ਲੰਗਰ ਹੈ ਤੇ ਆਈਸਕ੍ਰੀਮ ਦਾ ਲੰਗਰ ਹੈ ਤੇ ਹੋਰ ਵੀ ਗੋਲ ਗੱਪਿਆਂ ਦਾ ਲੰਗਰ ਹੈ, ਦਹੀਂ ਭੱਲਿਆਂ ਦਾ ਲੰਗਰ ਹੈ ਤੇ ਅਸੀਂ ਲੰਗਰ ਲਗਾਉਂਦੇ ਹਾਂ। ਮਾਂ ਦੀ ਕਿਰਪਾ ਬੜੀ ਹੈ, ਸਭ ਜਣੇ ਸਹਿਯੋਗ ਪਾਉਂਦੇ ਸਾਡੇ ਇੱਥੇ ਬੱਚਿਆਂ। ਜੈ ਮਾਤਾ ਦੀ ਭਗਤੋ, ਜੈ ਮਾਤਾ ਦੀ। ਜੈਕਾਰਾ ਚਿੰਤਪੁਰਨੀ ਮਾਂ ਦਾ, ਬੋਲ ਸਾਚੇ ਦਰਬਾਰ ਕੀ ਜੈ।